ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਪੋਹੇ ਦੀ ਰੈਸਪੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog ਵਿੱਚ ਤੁਹਾਡਾ ਸਵਾਗਤ ਹੈ। ਬੱਚੇ ਆਉਣ ਵਾਲੇ ਸੀ, ਡੇਢ ਵੱਜ ਗਏ ਨੇ ਤੇ ਮੈਂ ਸੋਚਿਆ ਉਹਨਾਂ ਲਈ ਪੋਹਾ ਬਣਾ ਲੈਣੀ, ਪਤਾ ਨਹੀਂ ਉਹਨਾਂ ਨੂੰ ਪਸੰਦ ਆਵੇ ਜਾਂ ਨਾ ਆਵੇ, ਤੇ ਇਹ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਪਾਂ ਸਮਾਨ ਕੱਟ ਕੇ ਰੱਖ ਲਿਆ ਸਾਰਾ, ਜੋ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤੇ ਹੁਣ ਆਪਾਂ ਗੈਸ ਔਨ ਕਰਦੇ ਹਾਂ। ਇੱਥੇ ਆਪਾਂ ਪੈਨ ਰੱਖ ਦਿੰਦੇ ਹਾਂ। ਗੈਸ ਆਪਾਂ ਕਰ ਦਿੰਦੇ ਹਾਂ ਘੱਟ। ਇਹਦੇ ਵਿੱਚ ਤੁਸੀਂ ਤੇਲ ਪਾਉਣਾ ਚਾਹੁੰਦੇ ਹੋ, ਰਿਫਾਇੰਡ ਪਾਉਣਾ ਚਾਹੁੰਦੇ ਹੋ ਜਾਂ ਦੇਸੀ ਘਿਓ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਦੇਸੀ ਘਿਓ ਥੋੜ੍ਹਾ ਜਿਹਾ ਪਾਤਾ ਇਹਦੇ ਵਿੱਚ। ਤੇਲ ਵੀ ਪਾ ਸਕਦੇ ਹੋ ਤੁਸੀਂ। ਹੁਣ ਆਪਾਂ ਘਿਓ ਨੂੰ ਥੋੜ੍ਹਾ ਜਿਹਾ ਗਰਮ ਹੋਣ ਦਿੰਦੇ ਹਾਂ। ਜਿੰਨਾ ਚਿਰ ਘਿਓ ਗਰਮ ਹੋ ਰਿਹਾ, ਗੈਸ ਆਪਾਂ ਘੱਟ ਰੱਖੀ ਹੋਈ ਹੈ। ਤੇ ਆਪਾਂ ਹੁਣ ਕੀ ਕਰਾਂਗੇ, ਜਿਹੜਾ ਪੋਹਾ ਹੈ ਉਹਨੂੰ ਆਪਾਂ ਧੋ ਲੈਂਦੇ ਹਾਂ। ਇੱਕ ਕੌਲੇ ਵਿੱਚ ਨਾ, ਇੱਕ ਕੌਲੀ ਪੋਹਾ ਲਿਆ ਮੈਂ, ਇਹਨੂੰ ਆਪਾਂ ਧੋ ਲੈਂਦੇ ਹਾਂ। ਬਸ ਹਲਕੇ ਜਿਹੇ ਹੱਥਾਂ ਨਾਲ ਇਹਨੂੰ ਆਪਾਂ ਧੋਣਾ, ਇਹ ਨਹੀਂ ਕਿ ਇਹਨੂੰ ਆਪਾਂ ਘੁੱਟ-ਘੁੱਟ ਕੇ ਧੋਣਾ। ਦੋ ਵਾਰੀ ਇਹਨੂੰ ਆਪਾਂ ਧੋ ਲਾਂਗੇ। ਪਾਣੀ ਜਿਹੜਾ ਆਪਾਂ ਕੱਢ ਦਿੰਦੇ ਇਹਦੇ ਵਿੱਚੋਂ। ਇੱਕ ਵਾਰੀ ਫੇਰ ਆਪਾਂ ਗਲਾਸ ਇੱਕ ਪਾਣੀ ਪਾ ਕੇ ਧੋ ਲੈਂਦੇ ਹਾਂ। ਬਸ ਇਹਦਾ ਹੁਣ ਪਾਣੀ ਆਪਾਂ ਇੱਦਾਂ ਹੀ ਕੱਢ ਦੇਣਾ ਨਿਚੋੜ ਕੇ। ਪਾਣੀ ਇਹਦਾ ਕੱਢ ਦਿੱਤਾ ਆਪਾਂ ਸਾਰਾ, ਤੇ ਹੁਣ ਇਹ ਥੋੜ੍ਹਾ ਜਿਹਾ ਫੁੱਲ ਵੀ ਗਿਆ। ਇਹਨੂੰ ਇੱਕ ਪਾਸੇ ਰੱਖਦੇ ਹਾਂ। ਹੁਣ ਆਪਾਂ ਘਿਓ ਗਰਮ ਹੋ ਚੁੱਕਾ ਹੈ, ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਸਰ੍ਹੋਂ ਦੇ ਦਾਣੇ। ਇਹਦੇ ਵਿੱਚ ਪਾ ਦਿੰਦੇ ਆਪਾਂ ਕੜੀ ਪੱਤਾ। ਹੁਣ ਇਹਦੇ ਵਿੱਚ ਜਿਹੜਾ ਆਪਾਂ ਪਿਆਜ਼ ਕੱਟ ਕੇ ਰੱਖਿਆ ਉਹ ਪਾ ਦਿੰਦੇ ਹਾਂ। ਮੈਂ ਇਹਦੇ ਵਿੱਚ ਹਰੀ ਮਿਰਚ ਜਿਹੜੀ ਨਾ ਸਬੂਤੀ ਪਾਉਣ ਲੱਗੀ, ਕਿਉਂਕਿ ਜੇਕਰ ਬੱਚਿਆਂ ਨੂੰ ਨਾ ਪਸੰਦ ਹੋਏ ਤਾਂ ਆਪਾਂ ਹਰੀ ਮਿਰਚ ਕੱਢ ਵੀ ਸਕਦੇ ਹਾਂ। ਪਹਿਲਾਂ ਆਪਾਂ ਪਿਆਜ਼ ਨੂੰ ਨਾ ਭੁੰਨ ਲੈਣਾ। ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਨਮਕ। ਸਵਾਦ ਦੇ ਅਨੁਸਾਰ ਪਾ ਸਕਦੇ ਹੋ, ਜਿੰਨਾ ਤੁਹਾਡਾ ਜੀ ਕਰਦਾ, ਜਿੱਦਾਂ ਵੱਧ ਜਾਂ ਕਈ ਲੋਕ ਘੱਟ ਵੀ ਖਾਂਦੇ ਆ ਜਾਂ ਕਈ ਵੱਧ ਖਾਂਦੇ ਨੇ, ਉਹਦੇ ਹਿਸਾਬ ਨਾਲ ਤੁਸੀਂ ਨਮਕ ਪਾ ਸਕਦੇ ਹੋ।
ਇਹਦੇ ਵਿੱਚ ਜਿਹੜੀ ਆਪਾਂ ਕੱਟੀ ਹੋਈ ਮਿਰਚ ਰੱਖੀ ਹੈ, ਉਹ ਇੱਕ ਪਾ ਦਿੰਦੇ ਆ। ਤੁਸੀਂ ਇਹਨੂੰ ਮਿਰਚ ਨੂੰ ਬਰੀਕ ਵੀ ਕੱਟ ਸਕਦੇ ਹੋ, ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਇਹ ਮੈਂ ਬੱਚਿਆਂ ਵਾਸਤੇ ਬਣਾਉਣ ਲੱਗੀ ਹਾਂ, ਬੱਚਿਆਂ ਨੂੰ ਜ਼ਿਆਦਾ ਤਿੱਖਾ ਨਾ ਲੱਗੇ ਤੇ ਇਹਦੇ ਕਰਕੇ ਮੈਂ ਇਹਦੇ ਵਿੱਚ ਸਬੂਤੀ ਮਿਰਚ ਪਾਤੀ ਹੈ। ਥੋੜਾ ਜਿਹਾ ਜਿਹੜਾ ਪਿਆਜ਼ ਬਰਾਊਨ ਹੋ ਚੁੱਕਾ ਤੇ ਇਹਦੇ ਵਿੱਚ ਆਪਾਂ ਹੁਣ ਟਮਾਟਰ ਪਾ ਦਿੰਦੇ ਹਾਂ। ਤੁਹਾਡੀ ਇੱਛਾ ਹੈ, ਜੇ ਹੈ ਟਮਾਟਰ ਪਾ ਸਕਦੇ ਹੋ ਤੇ ਜੇ ਨਹੀਂ ਹੈਗਾ ਤੇ ਤੁਸੀਂ ਰਹਿਣ ਵੀ ਦੇ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾ ਦਾਂਗੇ। ਇਹ ਆਪਾਂ ਮੂੰਗਫਲੀ ਲਈ ਹੈ, ਛਿਲਕੇ ਤੋਂ ਬਗੈਰ ਵਾਲੀ ਹੈ, ਤੁਸੀਂ ਛਿਲਕੇ ਵਾਲੀ ਵੀ ਪਾ ਸਕਦੇ ਹੋ। ਇੱਦਾਂ ਇਹਨੂੰ ਭੁੰਨ ਲਵਾਂਗੇ, ਜਿਹੜੀ ਮੂੰਗਫਲੀ ਉਹ ਵੀ ਰੋਸਟ ਹੋ ਜਾਏਗੀ ਨਾਲ ਹੀ। ਹੁਣ ਜਿਹੜਾ ਆਪਾਂ ਪੋਹਾ ਰੱਖਿਆ ਹੈ, ਦੇਖੋ ਪੋਹਾ ਇਹਨੇ ਜਿਹੜਾ ਪਾਣੀ ਸਾਰਾ ਚੂਸ ਲਿਆ, ਕਿੰਨਾ ਸੋਹਣਾ ਫੁੱਲ ਗਿਆ ਪੋਹਾ। ਇਹ ਸਾਰਾ ਪੋਹਾ ਹੁਣ ਵਿੱਚ ਪਾ ਦਿੰਦੇ ਆਪਾਂ ਮਸਾਲੇ ਤੇ ਗੈਸ ਘੱਟ ਕਰ ਦਿੰਦੇ ਹਾਂ। ਗੈਸ ਬਿਲਕੁਲ ਘੱਟ ਰੱਖਣੀ ਹੈ। ਦੇਖੋ ਜੀ, ਆਪਣਾ ਪੋਹਾ ਜਿਹੜਾ ਪੋਹਾ ਹੈਗਾ ਬਣ ਕੇ ਹੋ ਗਿਆ ਤਿਆਰ। ਇਹਨੂੰ ਆਪਾਂ ਹੁਣ ਪਲੇਟ ਵਿੱਚ ਕੱਢ ਲੈਂਦੇ ਹਾਂ। ਇਸ ਟਾਈਮ ਤੁਸੀਂ ਲੂਣ ਚੈੱਕ ਕਰ ਸਕਦੇ ਹੋ, ਜੇ ਤੁਹਾਨੂੰ ਜਿਹੜਾ ਨਮਕ ਜਾਂ ਮਿਰਚ ਕੋਈ ਘੱਟ ਲੱਗਦੀ ਤੁਸੀਂ ਪਾ ਸਕਦੇ ਹੋ। ਆਪਣਾ ਪੋਹਾ ਬਣ ਕੇ ਤਿਆਰ ਹੈ ਤੇ ਬਹੁਤ ਹੀ ਸੋਹਣਾ ਬਣਿਆ, ਬਹੁਤ ਹੀ ਵਧੀਆ, ਬੱਚਿਆਂ ਨੂੰ ਪਸੰਦ ਆ ਜੇ। ਹੁਣ ਬਸ ਪੋਹਾ ਬਣ ਕੇ ਤਿਆਰ ਹੈ, ਆਪਾਂ ਇਹਨੂੰ ਪਲੇਟ ਵਿੱਚ ਕੱਢ ਲਿਆ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਬ ਤੱਕ ਕੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।